ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਪਿੰਡ ਆ ਜਿਹੜਾ ਉਹ ਪਿੰਡ ਸੇਮੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਹੀ ਰਹਿਣ ਵਾਲਾ। ਮੈਂ ਹਰ ਇੱਕ ਵੀਡੀਓ 'ਚ ਹੀ ਦੱਸਦਾ ਹੁੰਦਾ ਵੈਸੇ ਇਹ ਚੀਜ਼, ਪਰ ਫਿਰ ਵੀ ਕਈ ਭੈਣਾਂ ਜਾਂ ਭਰਾ ਨਵੇਂ ਹੁੰਦੇ ਚੈਨਲ 'ਤੇ, ਉਹਨਾਂ ਨੂੰ ਦੱਸਣਾ ਜ਼ਰੂਰੀ ਹੁੰਦਾ ਹੈ ਨਾ, ਨਹੀਂ ਉਹਨੂੰ ਕਨਫਿਊਜ਼ਨ ਹੀ ਰਹਿੰਦੀ ਵੀ ਇਹ ਕਿੱਥੋਂ ਆ ਜਾਂ ਕਿਹੜਾ ਪਿੰਡ ਆ। ਅਤੇ ਜਿਹੜਾ ਮੇਰਾ ਨਾਮ ਆ ਉਹ ਗੁਰਬਖਸ਼ੀਤ ਸਿੰਘ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਹਾਂ, ਛੋਟੀ ਜਿਹੀ ਕਲਿੱਪ ਆ ਪਰ ਹੈ ਕੰਮ ਦੀ, ਤੁਹਾਡੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਆਉਣ ਵਾਲੀ। ਭਾਵੇਂ ਕੋਈ ਭੈਣਾਂ ਮੇਰੀ ਵੀਡੀਓ ਦੇਖ ਰਹੀਆਂ, ਭਾਵੇਂ ਭਰਾ, ਸਾਰਿਆਂ ਦੇ ਕੰਮ ਆਉਣ ਵਾਲੀ ਆ। ਬਾਕੀ ਜਿਹੜੀਆਂ ਭੈਣਾਂ ਜਾਂ ਭਰਾ ਨਵੇਂ ਆ ਚੈਨਲ 'ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ 'ਤੇ ਸੈੱਟ ਕਰ ਦਿਓ ਤਾਂ ਕਿ ਕੋਈ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ, ਹੈ ਨਾ। ਤਾਂ ਆਪਾਂ ਜਿਹੜਾ ਟੌਪਿਕ ਲੈ ਕੇ ਆਏ ਉਹ ਕੁੜਤੇ ਪਜਾਮੇ ਦੇ ਨਾਪ ਦਾ, ਬਾਲ ਵਾਲਾ ਕੁੜਤਾ ਪਜਾਮਾ, ਜਿਹਦਾ ਮੈਂ ਅਕਸਰ ਹੀ ਜ਼ਿਕਰ ਕਰਦਾ ਰਹਿੰਦਾ ਵੀ ਬਾਲ ਵਾਲਾ ਕੁੜਤਾ ਪਜਾਮਾ ਆਪਾਂ ਨਾਪ ਕਿਵੇਂ ਲੈਣਾ, ਕਿਉਂਕਿ ਨਾਪ ਤੇ ਕਾਟ ਇਹ ਦੋਨੇ ਚੀਜ਼ਾਂ ਜ਼ਰੂਰੀ ਆ ਸਹੀ ਹੋਣੀਆਂ, ਫੇਰ ਹੀ ਸਿਲਾਈ ਸਹੀ ਹੋਊ ਨਾ ਕੱਪੜਾ। ਨਾਪ ਤੇ ਕਾਟ, ਨਾਪ ਲੈਣਾ ਸਭ ਤੋਂ ਜ਼ਰੂਰੀ, ਉਦੋਂ ਵੀ ਜ਼ਰੂਰੀ ਹੈਗੀ ਕਾਟ ਵੀ ਕਿਵੇਂ। ਆਹ ਜਿਹੜਾ ਕੁੜਤਾ ਇਹਨੂੰ ਬਾਲ ਵਾਲਾ ਕੁੜਤਾ ਕਹਿੰਦੇ, ਮੂਹਰੋਂ ਇਹਦੇ ਡੱਬੀ ਜਿਹੀ ਬਣੀ ਹੁੰਦੀ ਆ ਤੇ ਪਿੱਛੇ ਵੀ ਇਹਦੇ ਢੂਈ ਦੇ ਵਿੱਚ ਆਹ ਦੇਖੋ ਵਲ ਪਾਏ ਵੀ ਹੁੰਦੇ ਆ। ਜ਼ਿਆਦਾ ਜਿਵੇਂ ਆਪਣੇ ਬਜ਼ੁਰਗ ਆ ਇਹ ਕੱਪੜੇ ਪਾਉਂਦੇ ਆ, ਹੁਣ ਥੋੜ੍ਹੀ ਘੱਟ ਗਈ ਇਹ ਚੀਜ਼ ਪਾਉਣ, ਹੁਣ ਆਹ ਚੀਜ਼ ਜ਼ਿਆਦਾ ਚੱਲਦੀ ਹੈ ਨਾ, ਜਿਵੇਂ ਮੇਰੇ ਪਾਇਆ ਹੋਇਆ ਫੱਟੀ ਵਾਲਾ। ਤਾਂ ਆਪਾਂ ਨੂੰ ਕੰਮ ਸਾਰਾ ਹੀ ਆਉਣਾ ਚਾਹੀਦਾ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਭੈਣਾਂ ਖਾਸ ਕਰਕੇ ਵੀ ਇਕੱਲਾ ਲੇਡੀ ਸੂਟਾਂ ਸਿੱਖ ਕੇ ਬਸ ਨਾ ਕਰਿਆ ਕਰੋ, ਕੁੜਤੇ ਪਜਾਮੇ 'ਤੇ ਵੀ ਹੱਥ ਮਾਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਕੁੜਤਾ ਪਜਾਮਾ ਵੀ ਸਿਲਾਈ ਕਰਨ ਦੀ। ਤਾਂ ਆਜੋ ਆਪਾਂ ਹੁਣ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਕੁੜਤਾ ਪਜਾਮਾ ਦਾ ਨਾਪ ਕਿਵੇਂ ਲੈਣਾ ਹੈ ਨਾ। ਮੈਂ ਅਕਸਰ ਹੀ ਜੇ ਕੋਈ ਬਾਹਰ ਕੰਟਰੀ 'ਚ ਦੇਖ ਰਿਹਾ ਮੇਰੀ ਵੀਡੀਓ, ਤਾਂ ਉਹ ਮੈਂ ਭੈਣ ਨੂੰ ਕਹਿਣਾ ਵੀ ਕਾਲਰ ਦੀ ਜੜ 'ਚ ਫੀਤਾ ਲਾਓ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕੀ ਕਹਿ ਰਹੇ ਹਨ। ਮਤਲਬ ਕਾਲਰ ਦੀ ਜੜ 'ਚ ਇੱਥੋਂ, ਜੇ ਕਿਸੇ ਨੇ ਮੈਨੂੰ ਵੀ ਕੱਪੜੇ ਸਿਲਾਈ ਕਰਨ ਨੂੰ ਦੇਣੇ ਆ ਹਨਾ, ਮੈਂ ਤੁਹਾਨੂੰ ਆਹ ਨਾਪ ਭੇਜ ਦੂੰਗਾ ਕਿਸੇ ਭੈਣ ਨੇ, ਤਾਂ ਨਾਪ ਤੁਸੀਂ ਇਸ ਤਰ੍ਹਾਂ ਲੈ ਲੈਣਾ ਹਨਾ। ਆਹ ਲਓ, ਆਹ ਕਾਲਰ ਦੀ ਜੜ ਆ ਨਾ ਇੱਥੇ, ਇੱਥੋਂ ਫੀਤਾ ਧਰਨਾ ਆਪਾਂ ਨੇ, ਚੰਗੀ ਤਰ੍ਹਾਂ ਫੀਤੇ ਨੂੰ ਇਸ ਤਰ੍ਹਾਂ ਹੱਥ ਮਾਰ ਦੇਣਾ। ਲੰਬਾਈ ਕਿੰਨੀ ਆ ਨੇੜੇ ਕਰਕੇ ਦਿਖਾ ਦਿਓ। ਆਹ ਦੇਖੋ ਲੰਬਾਈ ਹੈਗੀ 43, ਆਪਾਂ ਇੱਥੇ ਲਿਖਾਂਗੇ ਲੰਬਾਈ ਵਾਲੀ ਥਾਂ ਤੇ 43 ਐਂ ਲਿਖ ਕੇ, ਭਾਵੇਂ ਜੇ ਤੁਹਾਡੇ ਕੋਲ ਡਾਇਰੀ ਹੈ ਨਹੀਂ ਇੱਥੇ ਨਾਲ ਲਿਖ ਦਿਆ ਕਰੋ ਵੀ ਲੰਬਾਈ ਇੰਨੀ 43 ਆ ਲਓ। ਹੁਣ ਦੂਜੇ ਨੰਬਰ 'ਤੇ ਹੁੰਦੀ ਹੈ ਬਾਂਹ। ਬਾਂਹ ਆਪਾਂ ਲਿਖਾਂਗੇ ਕਿੰਨੀ ਹੈ ਇਹਨਾਂ ਦੀ, ਇੱਥੋਂ ਮੈਨਾਂ ਚੰਗੀ ਤਰ੍ਹਾਂ ਜੋੜ ਤੋਂ ਬਾਂਹ ਕਿੰਨੀ ਹੈ 11। ਇਸ ਤੋਂ ਬਾਅਦ ਕੀ ਮਿਲਣਾ ਆਪਣੇ ਮੂਹਰੀ, ਬਾਂਹ ਦੀ ਮੂਹਰੀ ਕਿੰਨੀ ਆ, ਇਹ ਆ ਲਓ ਮੂਹਰੀ ਹੈਗੀ 16, ਇੱਥੇ ਆਪਾਂ ਲਿਖਾਂਗੇ 11 ਤੇ 16, ਠੀਕ ਹੈ। ਤੀਜੇ ਨੰਬਰ 'ਤੇ ਕੀ ਹੁੰਦਾ ਤੀਰਾ। ਇਹ ਸਾਰਾ ਲਾਈਨ ਵਾਈਜ਼ ਹੀ ਨਾਪ ਲੈਣਾ ਹੁੰਦਾ ਆਪਣੇ, ਇਹ ਨਹੀਂ ਹੈ ਵੀ ਕਿਤੇ ਕੁਛ ਲਿਖਤਾ ਕਿਤੇ ਕੁਛ, ਹੈ ਨਾ। ਤੀਜੇ ਨੰਬਰ 'ਤੇ ਤੀਰਾ ਲਿਖਾਂਗੇ ਆਪਾਂ। ਆਹ ਲਓ ਤੀਰਾ ਕਿੰਨਾ ਇਹਨਾਂ ਦਾ 19 ਇੰਚ, ਇੱਥੇ ਆਪਾਂ ਲਿਖਾਂਗੇ 19 ਇੰਚ ਤੀਰਾ।
ਹੁਣ ਆ ਗਿਆ ਇਹਦਾ ਫਰੰਟ। ਫਰੰਟ ਆਹ ਚੀਜ਼ ਹੁੰਦੀ ਹੈ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸਦਾ ਵੈਸੇ, ਤੇ ਫਰੰਟ ਮਿਣਨਾ ਵੀ ਲਾਜ਼ਮੀ ਹੁੰਦਾ। ਇਸ ਫੱਟੀ ਤੋਂ ਲੈ ਕੇ ਇੱਥੇ ਕਿੰਨਾ ਫਰੰਟ ਹੈ ਇਹਨਾਂ ਦਾ? 9.25। ਇੱਥੇ ਆਪਾਂ ਲਿਖਾਂਗੇ ਫਰੰਟ 9.25। ਇਸ ਤੋਂ ਬਾਅਦ ਗੀਜੇ ਕਿੰਨੇ ਆ ਉਹ ਦੇਖਣੇ ਆਪਾਂ। ਆਹ ਦੇਖੋ, ਦੋ ਗੀਜੇ ਆ, ਇੱਥੇ ਆਪਾਂ ਲਿਖਾਂਗੇ ਦੋ ਗੀਜੇ, ਗੀਜੇ ਦੋ। ਤੇ ਕਈ ਭਰਾ ਨਾ ਇੱਥੇ ਫਿਟਿੰਗ ਪਵਾ ਲੈਂਦੇ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਮੂਹਰੇ ਜਿੱਥੇ ਆ ਵਾਲ ਬੰਨਿਆ ਨਾ, ਇਹਨੂੰ ਕਹਿੰਦੇ ਮਸ਼ੀਕ ਆ। ਇੱਥੇ ਕਈ ਭਰਾ ਫਿਟਿੰਗ ਪਵਾ ਲੈਂਦੇ ਆ, ਆਪਾਂ ਲਾਜ਼ਮੀ ਮਿਣਿਆ ਕਰੋ ਇਹ ਵੀ ਕਿੰਨਾ ਇਹ ਹੈਗਾ ਆਪਣੇ ਕੋਲ। ਇਹ ਹੈਗਾ ਆਪਣੇ ਕੋਲੇ 22.5 ਤਿਆਰ। ਇੱਥੇ ਆਪਾਂ ਲਿਖ ਸਕਦੇ ਹਾਂ 22.5 ਤਿਆਰ, ਵਿਚਾਲੋ ਸੈਂਟਰ। ਹੁਣ ਆਪਾਂ ਲਿਖਾਂਗੇ ਘੇਰਾ ਕਿੰਨਾ ਇਹਨਾਂ ਦਾ। ਆਹ ਚੀਜ਼ ਆ ਗਿਆ। ਵੈਸੇ ਇਸ ਕੁੜਤੇ ਨਾ ਜ਼ਿਆਦਾ ਘੇਰਾ ਹੀ ਹੁੰਦਾ ਹੈਗਾ, ਵਿਚਾਲੋਂ ਨਹੀਂ ਮਿਣਨਾ ਹੁੰਦਾ, ਪਰ ਫਿਰ ਵੀ ਕਈ ਭਰਾ ਇੱਥੋਂ ਫਿਟਿੰਗ ਪਵਾ ਲੈਂਦੇ ਆ ਵਾਲ ਵਾਲੇ ਕੁੜਤੇ ਦੇ, ਤਾਂ ਕਰਕੇ ਆਪਣੇ ਧਿਆਨ ਰੱਖਣਾ ਵੀ ਜੇ ਫਿਟਿੰਗ ਹੋਵੇ ਤਾਂ ਉਹਨੂੰ ਮਿਣ ਕੇ ਰੱਖ ਦਿਓ। ਇੱਥੋਂ ਆਹ ਚੀਜ਼ ਤੋਂ ਆਪਾਂ ਮਿਣਾਂਗੇ ਘੇਰਾ। ਘੇਰਾ ਇਹਨਾਂ ਦਾ ਹੈਗਾ 25 ਇੰਚ। ਇੱਥੇ ਆਪਾਂ ਲਿਖਾਂਗੇ, ਆਹ ਦੇਖੋ, ਆਹ ਲਿਖਿਆ ਹੋਇਆ ਨਾ ਘੇਰਾ ਐਂ, ਤੇ ਆਹ ਮੈਂ ਲਿਖਤਾ 25। ਗੀਜੇ ਵੀ ਦੋ ਹੋ ਗਏ। ਕਾਲਰ ਲਿਖਾਂਗੇ ਇੱਥੇ ਆਪਾਂ ਕਿੰਨਾ ਗਾ, ਉਸੇ ਤਰ੍ਹਾਂ ਹੀ ਆਪਾਂ ਲਿਖਾਂਗੇ ਕਾਲਰ ਕਿੰਨਾ। ਆਹ ਕਾਲਰ ਹੈਗਾ 17 ਇੰਚ। ਇੱਥੇ ਆਪਾਂ ਲਿਖਾਂਗੇ, ਜਿੱਥੇ ਗਲਾ ਲਿਖਿਆ ਨਾ, ਇੱਥੇ ਲਿਖਾਂਗੇ ਆਪਾਂ 17। ਬਾਕੀ ਜਿਹੜੇ ਭੈਣਾਂ ਥੋੜਾ ਕੰਮ ਘੱਟ ਆਉਂਦਾ ਹਨਾ, ਆਹ ਚੀਜ਼ ਲਾਜ਼ਮੀ ਮਿਣ ਲਿਆ ਕਰੋ ਗੀਜਿਆਂ ਦੀ ਵੀ ਕਿੰਨੇ ਇੰਚ ਤੇ ਗੀਜੇ ਆ ਹਨਾ। ਆਹ ਦੇਖੋ, 14.5 ਤੇ ਦਾ ਆਪਣਾ ਉੱਥੇ 14.5 ਤੇ। ਇਸ ਤੋਂ ਬਾਅਦ ਆਪਾਂ ਕੀ ਮਿਣਨਾ? ਮੋਢਾ। ਮੋਢਾ ਲਾਜ਼ਮੀ ਮਿਣਨਾ ਆਪਾਂ ਨੇ। ਆਹ ਦੇਖੋ, ਇਸ ਤਰ੍ਹਾਂ ਕਰਕੇ ਨਾ ਟੇਢੇ ਲੋਟ ਮਿਣਿਆ ਕਰੋ ਮੋਢਾ ਐਵੇਂ। ਮੋਢਾ ਕਿੰਨਾ? 22 ਇੰਚ। ਆਹ ਲਿਖਿਆ ਹੋਇਆ ਨਾ ਮੋਢਾ, ਇਹ ਆਹ ਦੇਖੋ, ਇੱਥੇ ਮੈਂ ਲਿਖੂੰਗਾ ਮੋਢਾ 22। ਸੇਮ ਨਾਪ ਤੁਸੀਂ ਮੈਨੂੰ ਲਿਖ ਕੇ ਭੇਜ ਦਿਆ ਕਰੋ, ਜਿਹੜੀਆਂ ਭੈਣਾਂ ਮੇਰੇ ਤੋਂ ਕੰਮ ਕਰਵਾਉਣਾ ਚਾਹੁੰਦੀਆਂ, ਭਰਾਵਾਂ ਦੇ ਕੱਪੜੇ ਸਿਲਾਈ ਵਗੈਰਾ ਕਰਾਉਣਾ ਚਾਹੁੰਦੇ ਹੋ ਨਾ, ਤਾਂ ਇਸ ਤਰ੍ਹਾਂ ਆਪਾਂ ਨੇ ਨਾਪ ਲੈਣਾ। ਕੁੜਤੇ ਦਾ ਤਕਰੀਬਨ ਸਾਰਾ ਨਾਪ ਹੋ ਗਿਆ, ਲੰਬਾਈ, ਬਾਂਹ, ਤੀਰਾ ਤੇ ਆਹ ਘੇਰਾ ਹੋ ਗਿਆ, ਫਰੰਟ ਹੋ ਗਿਆ, ਮੋਢਾ 22 ਹੋ ਗਿਆ, ਗੀਜੇ ਦੋ ਹੋ ਗਏ ਤੇ ਕਾਲਰ ਹੋ ਗਿਆ 17। ਹੁਣ ਆ ਗਿਆ ਪਜਾਮੇ ਦੀ ਵਾਰੀ ਹੈ ਨਾ। ਇਸੇ ਤਰ੍ਹਾਂ ਹੀ ਆਪਾਂ ਪਜਾਮੇ ਦਾ ਨਾਪ, ਸਭ ਤੋਂ ਪਹਿਲਾਂ ਲੰਬਾਈ ਚੰਗੀ ਤਰ੍ਹਾਂ ਇਹਦੇ ਵਾਲ ਛਾਲ ਕੱਢ ਕੇ ਫਿਰ ਚੈੱਕ ਕਰਨਾ ਆਪਾਂ ਹਨਾ। ਇਹ ਕੈਮਰਾ ਨੇੜੇ ਕਰਕੇ ਦਿਖਾ ਦਿਓ। ਆਹ ਦੇਖੋ ਲੰਬਾਈ ਕਿੰਨੀ ਆ? 39। ਐਂ ਬਸ ਖਿੱਚ ਕੇ ਛੱਡ ਦੇਣਾ। 39 ਲੰਬਾਈ ਹੈ ਨਾ, ਇੱਥੇ ਆਪਾਂ ਲਿਖਾਂਗੇ ਇਧਰਲੇ ਪਾਸੇ 39। ਅੱਜ ਜਿੱਥੇ ਕਮਰ ਲਿਖੀ ਨਾ, ਇੱਥੇ ਆਹ ਘੇਰ ਮਿਣ ਲਿਆ ਕਰੋ ਐਵੇਂ। ਇਹ ਆਹ ਦੇਖੋ, ਆਹ ਚੀਜ਼ ਲਾਜ਼ਮੀ ਮਿਣਨੀ ਜ਼ਰੂਰੀ ਆ। ਕਮਰ ਘੇਰਾ 25.5 ਆ, ਇੱਥੇ ਹੁਣ ਆਪਾਂ ਲਿਖਾਂਗੇ 25.5। ਇਸ ਤੋਂ ਬਾਅਦ ਮੂਹਰੀ ਆ ਗਈ, ਆਹ ਚੀਜ਼ ਲਿਖਾਂਗੇ ਆਪਾਂ ਮੂਹਰੀ। ਮੂਹਰੀ ਕਹਿੰਦੇ, ਪਹੁੰਚਾ ਕਹਿੰਦੇ ਹਨਾ, ਡੋਡੀ ਆ। ਇਹ ਕਿੰਨੀ ਹੈ? 15। ਆਪਾਂ ਇੱਥੇ ਲਿਖਾਂਗੇ 15। ਹੁਣ ਆ ਗਿਆ ਤੀਜੇ ਨੰਬਰ ਤੇ ਪੱਟ। ਪੱਟ ਆਪਾਂ ਨੇ ਪੂਰਾ ਮਿਣਨਾ ਇਹ ਇਸ ਤਰ੍ਹਾਂ।
ਐਂ ਚੰਗੀ ਤਰ੍ਹਾਂ ਨਾ ਸਿਲਾਈ ਤੋਂ ਫੜ ਕੇ ਖਿੱਚ ਦੇਣਾ ਇੱਥੋਂ। ਕੈਮਰਾ ਨੇੜੇ ਕਰਕੇ ਦਿਖਾ ਦਿਓ। ਆਹ ਸਿਉਣ ਤੋਂ ਨਾ, ਆਹ ਦੇਖੋ, ਧਿਆਨ ਨਾਲ ਨੇੜੇ ਕਰਕੇ ਦਿਸ ਰਿਹਾ, ਇੱਥੋਂ ਲੈ ਕੇ ਚੰਗੀ ਤਰ੍ਹਾਂ ਆਹ ਦੇਖੋ 15, 15 ਦੂਣਾ 30, ਭਾਵੇਂ ਤੁਸੀਂ ਇੱਥੇ 15 ਲਿਖ ਲਿਆ ਕਰੋ, ਜੇ 30 ਦੀ ਸਮਝ ਆਈ ਭਾਵੇਂ 30 ਲਿਖ ਲਿਆ ਕਰੋ। ਮੈਂ ਇੱਥੇ ਲਿਖੂੰਗਾ 30 ਇੰਚ ਪੱਟ, ਯਾਨੀ ਟੋਟਲ ਪੱਟ ਹੋ ਗਿਆ 15 ਦੂਣਾ 30। ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਆ ਝੋਲੀ। ਜੇ ਤੁਹਾਡੇ ਕੋਲ ਨਾਪ ਆਉਂਦਾ ਨਾ ਤਾਂ ਆਹ ਚੀਜ਼ ਲਾਜ਼ਮੀ ਮਿਣਿਆ ਕਰੋ, ਝੋਲੀ। ਆਹ ਦੇਖੋ, ਆਹ ਮੈਂ ਮਿਣੂੰਗਾ ਝੋਲੀ ਦੀ ਬੈਕ ਵਾਲੀ ਕਿੰਨੀ ਆ, 15। ਤੇ ਅਗਲੀ ਝੋਲੀ ਵੀ ਇਸੇ ਤਰ੍ਹਾਂ ਹੀ ਮਿਣੂੰਗਾ ਮੂਹਰਲੇ ਪਾਸਿਓਂ। ਆਹ ਸਿਉਣ ਤੱਕ ਮਿਣਿਆ ਕਰੋ ਇੱਥੋਂ, ਠੀਕ ਆ। ਆਹ ਸਿਉਣ ਤੋਂ ਲੈ ਕੇ ਇੱਥੇ ਤੱਕ ਆਪਾਂ ਮਿਣਾਂਗੇ 15। ਇਹ ਮੂਹਰਲੀ ਝੋਲੀ ਕਿੰਨੀ ਆ, 12। ਇਹਦੇ ਨਾਲ ਪਜਾਮਾ ਬਿਲਕੁਲ ਤੁਹਾਡਾ ਸੈੱਟ ਬੈਠੂਗਾ। ਇਹ ਆ ਲਓ 12 ਤੇ 15, ਇੱਥੇ ਆਪਾਂ ਲਿਖਾਂਗੇ ਨਾਲ ਆਹ ਮੈਂ ਲਾਤੀ ਨਿਸ਼ਾਨੀ। ਇਸ ਥਾਂ ਤੇ ਆਪਾਂ ਨਾਮ ਭਰ ਦੇਣਾ ਬੰਦੇ ਜਿਹਦੇ ਵੀ ਕੱਪੜੇ ਆ, ਹਨਾ। ਆ ਲਓ ਧਰਮਿੰਦਰ ਸਿੰਘ, ਆਪਾਂ ਇੱਥੇ ਲਿਖਤਾ ਧਰਮਿੰਦਰ ਸਿੰਘ। ਤਰੀਕ ਪਾਵਾਂਗੇ ਅੱਜ ਦੀ, ਅੱਜ ਤਰੀਕ ਹੈਗੀ ਆ ਮੇਰੇ ਖਿਆਲ 8/4/25। ਜਿੱਦੇ ਆਪਾਂ ਦੇਣਾ ਉਹ ਇੱਥੇ ਡੇਟ ਪਾ ਦੇਣੀ ਹੈ। ਸੌਖਾ ਕੰਮ ਹੈ ਬਿਲਕੁਲ। ਫਿਰ ਵੀ ਜੇ ਕਿਸੇ ਚੀਜ਼ ਦੀ ਨਾ ਸਮਝ ਆਵੇ ਹਨਾ, ਮੈਨੂੰ ਫੋਨ ਕਰ ਲਿਆ ਕਰੋ ਸ਼ਾਮ ਨੂੰ 8 ਵਜੇ ਤੋਂ ਬਾਅਦ। ਤੇ ਪਜਾਮੇ ਦੇ ਹੇਠਾਂ ਮੈਂ ਹਮੇਸ਼ਾ ਹੀ ਕਹਿਣਾ ਵੀ ਤਰਪਾਈ ਕਰਿਆ ਕਰੋ, ਸਿਉਣ ਨਾ ਮਾਰਿਆ ਕਰੋ। ਪਜਾਮਾ ਨਾ ਫਿਰ ਅੰਦਰ ਨੂੰ ਚੜ੍ਹਦਾ ਰਹਿੰਦਾ, ਨਾਲੇ ਸਫਾਈ ਨਹੀਂ ਆਉਂਦੀ। ਤੇ ਜਿਹੜੇ ਭਰਾ ਜਾਂ ਭੈਣਾਂ ਮੇਰੇ ਨਵੇਂ ਆ ਚੈਨਲ ਤੇ ਬਿਲਕੁਲ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹਨੂੰ ਸਬਸਕ੍ਰਾਈਬ ਨਹੀਂ ਕਰਨਾ ਤਾਂ ਉਹ WhatsApp ਤੇ ਬੋਲ ਕੇ ਭੇਜ ਦਿਆ ਕਰੋ ਵੀ ਬਾਈ ਮੇਰਾ ਜਿਹੜਾ ਨੰਬਰ ਆ ਉਹ ਗਰੁੱਪ ਦੇ ਵਿੱਚ ਐਡ ਕਰ ਲਓ, ਫਿਰ ਤੁਹਾਡੇ ਕੋਲੇ ਵੀਡੀਓ ਸ਼ੋਅ ਹੋਣ ਲੱਗ ਜੂ, ਗਰੁੱਪ ਦੇ ਵਿੱਚ ਆ ਜਾਇਆ ਕਰੂ WhatsApp ਤੇ, ਹਨਾ, ਤਾਂ ਸੌਖਾ ਹੋ ਜਾਂਦਾ ਹਨਾ। ਜਿਹੜੀਆਂ ਜਿਹੜੀਆਂ ਚੀਜ਼ਾਂ ਸਮਝ ਆ ਜਾਂਦੀਆਂ, ਹਾਂ ਨਾ ਦੇ ਵਿੱਚ ਜਵਾਬ ਜ਼ਰੂਰ ਦਿਆ ਕਰੋ, ਭਾਵੇਂ WhatsApp ਤੇ ਲਿਖ ਕੇ ਭੇਜ ਦਿਆ ਕਰੋ, ਭਾਵੇਂ YouTube ਵਾਲੇ ਚੈਨਲ ਤੇ ਦੱਸਿਆ ਜ਼ਰੂਰ ਕਰੋ ਵੀ ਸਾਨੂੰ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ, ਹਨਾ। ਇਹ ਚੀਜ਼ਾਂ ਜ਼ਰੂਰੀ ਆ। ਤਾਂ ਜੇ ਤੁਸੀਂ ਕਹੋਗੇ ਵੀ ਇਹ ਨਾਪ ਦਾ ਬਾਈ ਸਾਨੂੰ ਸੂਟ ਕੱਟ ਦਿਓ, ਤਾਂ ਮੈਂ ਸੂਟ ਵੀ ਕੱਟ ਦੂੰਗਾ, ਠੀਕ ਆ। ਵੈਸੇ ਮੈਂ ਹੁਣ ਇਹ ਸੂਟ ਸ਼ਾਮ ਤੋਂ ਪਹਿਲਾਂ ਪਹਿਲਾਂ ਕੱਟਣਾ ਗਾ। ਜੇ ਤੁਹਾਡੇ ਕੋਲ ਟਾਈਮ ਨਾਲ ਵੀਡੀਓ ਪਹੁੰਚ ਗਈ ਤਾਂ ਤੁਸੀਂ ਫਟਾਫਟ ਕਮੈਂਟ ਕਰ ਦਿਓ, ਫਿਰ ਮੈਂ ਇਸ ਨਾਪ ਦਾ ਸੂਟ ਤੁਹਾਨੂੰ ਕੱਟ ਕੇ ਦਿਖਾ ਦੂੰਗਾ, ਕਿਉਂਕਿ ਆਮ ਵੱਡੇ ਨਾਪਾਂ ਦੇ ਸੂਟ ਘੱਟ ਆਉਂਦੇ ਆ ਆਪਣੇ ਕੋਲੇ, ਮੀਡੀਅਮ ਜਿਹੇ ਸਾਈਜ਼ ਦੇ ਨਾਪ ਵੱਧ ਆਉਂਦੇ ਹੈਗੇ, ਠੀਕ ਆ। ਜੇ ਕਿਸੇ ਵੀ ਭਰਾ ਨੇ ਆਪਣੇ ਤੋਂ ਕੱਪੜੇ ਸਿਲਾਈ ਕਰਾਉਣੇ ਆ, ਇੱਥੋਂ ਕੱਪੜਾ ਲੈ ਕੇ, ਉਹ ਮੈਨੂੰ ਫੋਨ ਕਰ ਲਿਆ ਕਰੋ ਤੇ ਫਿਰ ਮੈਂ ਤੁਹਾਨੂੰ ਰੰਗਾਂ ਦੀਆਂ ਫੋਟੋਆਂ ਭੇਜ ਦੂੰਗਾ। ਇਸ ਤਰ੍ਹਾਂ ਜਿਹੜਾ ਆਪਾਂ ਨਾਪ ਲੈਤਾ ਕੁੜਤੇ ਪਜਾਮੇ ਹਨਾ, ਇਸ ਤਰ੍ਹਾਂ ਦੀ ਰੇਂਜ ਦੇ ਕਲਰਾਂ ਦੇ ਰੰਗਦਾਰ ਹੁੰਦੇ ਕੁੜਤੇ ਪਜਾਮੇ। 100 ਕੁ ਰੁਪਏ ਮੀਟਰ ਹੋਊਗਾ ਕੱਪੜਾ, ਯਾਨੀ 5 ਮੀਟਰ 500 ਦਾ ਸਿੱਧਾ ਹਿਸਾਬ ਆ ਤੇ 6 ਮੀਟਰ 600 ਦਾ। ਇਹ 'ਤੇ ਬੁਰ ਵਗੈਰਾ ਨਹੀਂ ਹੁੰਦਾ, ਕੱਪੜਾ ਪੂਰਾ ਵਧੀਆ ਹੁੰਦਾ। ਤਾਂ ਜੇ ਕਿਸੇ ਨੇ ਵਧੀਆ ਕੱਪੜਾ ਲੈ ਕੇ ਸਮਾਉਣਾ ਮਹਿੰਗਾ ਚਿੱਟੇ ਰੰਗ ਦਾ, ਉਹ ਵੀ ਆਪਣੇ ਕੋਲੇ ਹੁੰਦੇ ਆ, ਹਨਾ। ਕੋਈ 1000 ਰੁਪਏ ਤੋਂ ਲੈ ਕੇ ਜਿੰਨੇ ਮਰਜ਼ੀ ਮਹਿੰਗੇ ਤੁਸੀਂ ਲੈਣੇ ਚਾਹੁੰਦੇ ਹੋ ਲੈ ਸਕਦੇ ਹੋ, ਪਰ ਨਾਪ ਸਹੀ ਹੋਣਾ ਜ਼ਰੂਰੀ ਹੈ। ਨਾਪ ਲਾਜ਼ਮੀ ਦਿਆ ਕਰੋ ਧਿਆਨ ਦੇ ਨਾਲ। ਤੇ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਉਹ ਵੀ ਕਮੈਂਟ ਬਾਕਸ ਦੇ ਵਿੱਚ ਆ ਕੇ ਜ਼ਰੂਰ ਕਮੈਂਟ ਕਰਿਓ। ਮਿਲਦੇ ਹਾਂ ਜਲਦੀ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦਿਓ ਇਜਾਜ਼ਤ ਜੀ, ਧੰਨਵਾਦ।